ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Neeta Dairy Farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਉਣੇ ਆ, ਦੋ ਝੋਟੀਆਂ ਤੇ ਦੋ ਵਹਿੜਾਂ। ਟੋਪ ਕਲਾਸ ਵਹਿੜਾਂ ਦਿਖਾਵਾਂਗੇ ਤੇ ਟੋਪ ਕਲਾਸ ਹੀ ਝੋਟੀਆਂ, ਜਿਨ੍ਹਾਂ ਵਿੱਚ ਤਿੰਨ ਪਸ਼ੂ ਸੂਏ ਆ ਤੇ ਇੱਕ ਬਹੁਤ ਹੀ ਚੰਗੇ ਰਿਕਾਰਡ ਵਾਲੀ ਗੱਭਣ ਵਹਿੜ ਦਿਖਾਉਣੀ ਆ। ਆਜੋ ਹੁਣ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
99 ਤੇ 95926 60561।
ਹਾਂਜੀ। ਠੀਕ ਹੈ ਜੀ।
ਹਾਂਜੀ।
ਇੱਧਰੋਂ ਕਰ ਲਈ ਸ਼ੁਰੂਆਤ।
95926 60561।
ਹਾਂਜੀ। ਠੀਕ ਹੈ ਜੀ।
ਹਾਂਜੀ।
ਆ ਦੱਸਿਓ ਵੈੜ ਬਾਰੇ।
ਇਹ ਵੈੜਾਂ ਦੋਵੇਂ ਵੀਰ ਜੀ ਫਾਰਮ ਚੋਂ ਲਈਆਂ ਨੇ।
ਹਾਂਜੀ।
ਵੈੜਾਂ ਇਹ ਮੰਨ ਲਓ 30 ਪਲੱਸ ਵਾਲੀਆਂ ਸਾਰੀਆਂ ਹੀ।
ਠੀਕ ਆ।
ਇੱਕ ਵੱਛੀ ਸੂਈ ਆਪਣੇ ਕੋਲ, ਇੱਕ ਗੱਭਣ ਆ।
ਹਾਂਜੀ।
ਆਹ ਜਿਹੜੀ ਹਲੇ ਹਫਤਾ ਖੜਦੀ ਆ, ਇਹਦੇ 20 ਤਰੀਕ ਨੂੰ ਹਲੇ ਦਿਨ ਪੂਰੇ ਹੁੰਦੇ ਆ।
ਇਹ ਗੱਭਣ ਆ। ਠੀਕ ਹੈ।
ਦੂਜਾ ਸੂਆ ਇਹ ਸੂਣੀ ਆ, ਉਹ ਦੂਜੇ ਸੂਏ ਸੂਪੀ ਆ।
ਠੀਕ ਹੈ।
ਹਾਂਜੀ। ਤੇ ਵੇਖੋ ਵੈੜਾਂ ਕਿੱਦਾਂ ਦੀਆਂ, ਆਪੇ ਜਿਹੜੇ ਵੀਰ ਸਿਆਣੇ ਆ ਨਾ ਜਿਹੜੇ, ਮੰਨ ਲਓ ਉਹਨਾਂ ਹਿਸਾਬ ਲਾ ਲੈਣਾ ਵੀ ਕਿੰਨੇ ਦੁੱਧ ਵਾਲੀਆਂ ਆ ਤੇ ਕੀ ਹਿਸਾਬ ਕਿਤਾਬ, ਬਰੀਡ ਕਿੱਦਾਂ ਤੇ ਕੀ ਹੈ।
ਵੈੜਾਂ ਦੋਵੇਂ ਟੋਪ ਕਲਾਸ ਆ। ਹਾਂਜੀ।
ਜਿਹੜੇ ਸਿਆਣੇ ਵੀਰ ਉਹਨਾਂ ਰੋਜ਼ ਮਾਲ ਖਰੀਦਦੇ, ਵੀਡੀਓ ਤੇ ਨਾ ਸਾਰਾ ਕੁਝ ਆਪੇ ਵੇਖ ਲੈਣਾ।
ਠੀਕ ਹੈ ਵੀਰ ਜੀ।
ਹਾਂਜੀ। ਤੇ ਬਾਕੀ ਠੰਡੀਆਂ ਸੀਲ ਆ, ਕਿਤੇ ਇਹ ਨਹੀਂ ਵੀ ਭੈਣ ਜਿੱਦਾਂ ਮਰਜ਼ੀ ਆ।
ਬਾਕੀ ਸੀਲੀਆਂ ਸੂਲੀਆਂ ਬਹੁਤ ਹੈ ਵੈੜ 'ਚ।
ਵੇਖੋ, ਆ ਵੇਖੋ, ਹਾਂ, ਆ ਵੇਖੋ, ਹਾਂ।
ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵੈੜ ਨੂੰ। ਬਾਕੀ ਕੱਦ ਪੱਖੋਂ ਵੀ ਬਹੁਤ ਵੱਡੀ ਆ, ਚੰਗੇ ਰਿਕਾਰਡ ਵਾਲੀ ਹੈ।
ਚੱਲ
ਵੀਰ ਜੀ, ਰਿਕਾਰਡ ਕਿੰਨਾ ਕੁ ਵੈੜ ਦਾ?
ਰਿਕਾਰਡ ਵੀਰ ਜੀ ਪਹਿਲੇ ਸੂਏ ਦਾ 25-26 ਕਿਲੋ ਦਾ ਆਇਆ, ਅਰਕਾ 30 ਤੋਂ ਪਲੱਸ ਚੱਲਣੀ ਆ।
ਠੀਕ ਆ।
ਇੱਕ ਵੈੜ ਆਪਣੇ ਕੋਲ ਸੂਈ ਦੂਜੇ ਨੰਬਰ ਤੇ ਦਿਖਾਉਂਦੇ, ਉਹਦੇ ਕੋਲ ਹੁਣ 25-26 ਹਾਜ਼ਰ ਦੁੱਧ ਆ, ਪੰਜਵੇਂ ਦਿਨ ਦੀ ਸੂਈ ਥੱਲੇ 30 ਤੋਂ ਪਲੱਸ ਵਾਲੀ ਵੈੜ ਹੋ ਗਈ।
ਠੀਕ ਆ। ਠੀਕ ਆ। ਠੀਕ ਆ।
ਇਹ ਵੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਆਹ ਵੀਰ ਜੀ, ਤੋਰ ਦਿਓ ਫਿਰ।
ਬਾਕੀ ਸਾਡੇ ਕਹਿਣ ਨਾਲ ਕੁਝ ਨਹੀਂ ਹੋਣਾ।
ਤੁਸੀਂ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਸ਼ਾਨਦਾਰ ਵੈੜ ਆ,
ਆ ਵੇਖੋ ਇਧਰ ਬਰੀਡ ਵੇਖੋ ਵੱਛੀ ਦੀ, ਇਧਰ ਵੇਖੋ। ਚੱਲ ਆ ਜਾ,
ਬਹੁਤ ਹੀ ਸ਼ਾਨਦਾਰ ਵੱਛੀ ਆ। ਬਾਕੀ ਕੱਦ ਕਾਠ ਵੀ ਬਹੁਤ ਚੰਗਾ, ਥਣ ਭਾਂਡਾ ਵੀ ਬਹੁਤ ਵਧੀਆ, ਤੁਰਿਆ ਨਹੀਂ ਜਾਂਦਾ ਕਰਮਾਂ ਵਾਲੀ ਕੋ। ਹਜੇ ਸੂਣ ਤੱਕ ਹੋਰ ਤਿਆਰ ਹੋਈ ਨਹੀਂ ਆ।
ਮੋੜ ਦਈਏ,
ਮੋੜ ਦੋ ਵੀਰ ਜੀ।
ਇਧਰ ਦਿਖਾਓ ਬੂਥੀ ਬਾਕੀ ਵੱਛੀ
ਬਹੁਤ ਹੀ ਵਧੀਆ ਫੇਸ ਆ। ਬਾਕੀ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ, ਥਣ ਬਹੁਤ ਹੀ ਵਧੀਆ ਲੱਗਾ ਕਰਮਾਂ ਵਾਲੀ ਨੂੰ।
ਬੰਨ ਦਈਏ।
ਬੰਦ ਹੋ ਵੀਰ ਜੀ।
ਦੁੱਧ ਵੱਛੀ ਯਾਰ 30 ਤੋਂ ਪਲੱਸ ਇਹ ਵੀ ਦੇਵੇਗੀ।
ਠੀਕ ਹੈ ਵੀਰ ਜੀ।
ਹਾਂਜੀ,
ਪ੍ਰਿੰਟ ਬਹੁਤ ਹੀ ਸ਼ਾਨਦਾਰ ਹੈ ਵੈੜ ਦਾ।
ਬਹੁਤ ਜ਼ਿਆਦਾ ਚੰਗੀ ਵੱਛੀ ਹੈ, ਜਿੰਨੀ ਸਿਫਤ ਕਰ ਲਓ ਇਹਦੀ ਬਰੀਕ ਲੂਈ ਦੀ ਐ, ਕਾਗਜ਼ ਵਰਗੀ ਆ।
ਬਾਕੀ ਠੰਡੀ ਬਹੁਤ ਆ, ਵੇਖ ਲਓ ਨਿੱਕੀ ਜਿਹੀ ਬੇਟੀ ਵੀਰ ਦੀ ਬਹਿਣ ਦੀ ਥੱਲੇ।
ਆਹ ਵੇਖੋ, ਸਾਰੀਆਂ ਇਸ ਤਰ੍ਹਾਂ ਦੋਵੇਂ ਵੱਛੀਆਂ ਇਸ ਤਰ੍ਹਾਂ ਹੀ ਆ।
ਠੀਕ ਹੈ ਵੀਰ ਜੀ।
ਹਾਂਜੀ।
ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਵੱਛੀ ਤੇ ਹੈਗੀ ਆ ਲੱਖ ਰੁਪਈਏ ਦੀ, ਪਰ ਆਪਾਂ ਜਾਇਜ਼ ਦੇ ਦਾਂਗੇ, ਕੋਈ ਚੱਕਰ ਨਹੀਂ।
ਹਾਂਜੀ।
ਪਰ ਵੱਛੀ 30 ਤੋਂ ਪਲੱਸ ਆ, ਜਿੱਦਣ ਵੱਛੀ ਸੂਬੀ ਲੱਖੋਂ ਬਾਹਰ ਵਿਕਣ ਵਾਲੀ ਆ।
ਹਾਂਜੀ।
ਤੇ 95,000 ਦੀ ਦੇ ਦਈਏ,
ਕਰ ਦੋ ਮਾਨਤਾਨ।
ਕਿੰਨਾ ਕਰ ਦਈਏ? 90 ਦੀ ਦੇ ਦਈਏ।
ਹੋਰ ਛੱਡ ਦੋ।
ਦੋ ਛੱਡ ਦਈਏ ਹੋਰ।
ਹਜ਼ਾਰ ਹੋਰ ਛੱਡ ਦੋ।
85,000 ਦੀ ਹਾਂ ਨਾ ਵੱਛੀ ਦਵਾਂਗੇ।
85 ਦੀ?
ਹਾਂਜੀ।
ਠੀਕ ਆ।
ਹਾਂ ਨਾ 85,000 ਦੀ ਦਵਾਂਗੇ, ਕੋਈ ਛੋੜ ਛਾੜ ਕਰ ਦਾਂਗੇ, ਉਹ ਭੈਣ ਭਰਾ ਦੂਰੋਂ ਫੋਨ ਕਰੂ, ਉਹਦਾ ਮਾਣ ਤਾਣ ਜ਼ਰੂਰ ਕਰਾਂਗੇ।
ਬਿਲਕੁਲ, ਵੈਸੇ ਜਾਇਜ਼ ਰੇਟ ਹੈ ਜੀ।
ਹਾਂਜੀ, ਪਰ ਵੈੜ ਵੇਖ ਲਓ, ਇਧਰ ਵੇਖੋ ਵੈੜ ਖੁੱਲੇ ਲੈਵਲ ਲੂਵੇ।
ਚੰਗੇ ਰਿਕਾਰਡ ਵਾਲੀ 85,000 ਦੀ ਵੀਰਾਂ ਦੇ ਦੇ ਦਾਂਗੇ।
ਇਧਰ ਵੇਖੋ, ਇਧਰ ਵੇਖੋ, ਹਾਂ ਵੇਖੋ, ਹੱਲੇ ਵੱਛੀ ਦੇ ਹਫਤਾ ਸੂਣ ਚ ਆ।
ਬਹੁਤ ਹੀ ਵਧੀਆ ਥਣ ਭਾਂਡਾ ਲੱਗਾ ਵੈੜ ਨੂੰ। ਸੂਣ ਤੱਕ ਕਰਮਾਂ ਵਾਲੀ ਕੋ ਤੁਰਿਆ ਨਹੀਂ ਆਣਾ, ਇੰਨੀ ਬਣ ਜਾਣੀ ਆ।
ਆਹ ਦਿਖਾਓ ਇਧਰ ਤੋਂ।
ਦੱਸਿਓ ਵੀਰ ਜੀ ਦੂਜੇ ਨੰਬਰ ਤੇ।
ਅਸੀਂ ਕੀ ਦੱਸਣਾ, ਆਪਾਂ ਨੂੰ ਦੱਸਿਆ ਵੀਡੀਓ ਦੇ ਵਿੱਚ ਵੀ ਆਪੇ ਵੀਰਾਂ ਨੇ ਦੱਸਣਾ ਕਿ ਨਹੀਂ। ਇਧਰ ਵੇਖੋ, ਨਾੜਾਂ ਨਾਲ ਸਾਰਾ ਹੀ ਚੱਡਾ ਭਰਿਆ, ਵੇਖੋ ਇਧਰ ਵੇਖੋ, ਆ ਵੇਖੋ।
ਹਾਂਜੀ, ਕਰਮਾਂ ਵਾਲੀ ਨਾੜਾਂ ਨਾਲ ਭਰੀ ਸਾਰੀ, ਬਹੁਤ ਹੀ ਚੰਗੀ ਤਿਆਰ ਹੋਈ ਆ। ਵੀਰ ਜੀ ਇਹਦੇ ਮਗਰ ਕੀ ਆ ਗਿਆ?
ਹਾਂਜੀ, ਤੇ ਕੱਦ ਵੇਖੋ ਬੱਚੇ, ਮਗਰ ਬੱਚਾ ਆ ਜੇ,
ਬਹੁਤ ਹੀ ਠੰਡੀ ਵੈੜ, ਮੇਲ ਕਾਫ ਆ ਗਿਆ ਇਹਦੇ ਮਗਰ।
ਭਾਵੇਂ ਐਂ ਦੀ ਵੀ ਬਹਿ ਜਾਓ। ਆ ਲਓ, ਆ ਵੇਖੋ।
ਠੰਡੀ ਬਹੁਤ ਸੀਲੀਆਂ ਵੈੜ 'ਚ,
ਹਾਂ, ਇਹਦੇ ਚਵਾਈ ਲੱਗੀ ਬੱਚੀ ਨੂੰ ਕਿਤੇ, ਕਿਆ ਬਾਤਾਂ। ਇਧਰ ਵੇਖ, ਹਾਂ ਮੋਟੀ ਚੋਣ ਆ।
ਬਹੁਤ ਹੀ ਸੀਲ ਆ ਵੈੜ। ਬਾਕੀ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਹੈ।
ਵੇਖੋ ਬਰੀਡ ਵੱਛੀ ਦੀ, ਤੇ ਮਗਰ ਇਹਦੇ ਬੱਚਾ ਜੇ, ਤੇ ਇਹਨੂੰ ਪੰਜਵਾਂ ਦਿਨ ਸੂਈ ਨੂੰ ਜੇ, ਇਹਦਾ ਕਹਿਣ ਵਾਲਾ ਨਹੀਂ ਹੋਊਗਾ।
ਠੀਕ ਹੈ ਵੀਰ ਜੀ, ਬਹੁਤ ਹੀ ਸੋਹਣੀ ਆ। ਠੀਕ ਆ। ਹਾਂਜੀ,
ਸਾਈ ਪਾ ਕੇ ਮੇਰਾ ਵੀ ਜਿੰਨੇ ਟਾਈਮ ਮਰਜ਼ੀ ਆਖੜੇ 25 ਕਿਲੋ ਦੀ ਗਰੰਟੀ ਹੈ, ਜਿਹੜਾ ਆਨਲਾਈਨ ਘੱਲੇਗਾ ਕਿਲੋ ਵੱਧ ਹੋਏਗਾ। 26 ਤੇ ਹੁਣ ਚੱਲਣ ਡਈ, 25 26 ਤੇ।
25 26।
ਪੰਜਵੇਂ ਦਿਨ ਦੀ ਸੂਈ, 30 ਤੋਂ ਪਲੱਸ ਜਾਏਗੀ ਚੌਥੇ ਦਿਨ ਨੂੰ।
ਹਾਂਜੀ, ਠੀਕ ਹੈ ਜੀ।
ਹਾਂ, ਬਾਕੀ ਖੋਲ ਕੇ ਦਿਖਾਉਣੇ ਤੁਹਾਨੂੰ,
ਬਾਕੀ ਵੀਰ ਜੀ ਵੈੜ ਆਪ ਹੀ ਦੱਸਦੀ ਆ ਵੀ ਕਿੱਥੇ ਜਾਣਾ ਆ।
ਪਰਾਂ ਜਾ,
ਪੂਰੀ ਵੱਡੀ ਵੈੜ ਆ। ਬਾਕੀ ਥਣ ਭਾਂਡਾ ਵੀ ਤੁਸੀਂ ਚੈੱਕ ਕਰ ਸਕਦੇ, ਥਣ ਬਹੁਤ ਹੀ ਚੰਗਾ ਲੱਗਾ, ਤੁਸੀਂ ਦੇਖ ਸਕਦੇ ਜੇ। ਥਣ ਭਾਂਡਾ ਬਹੁਤ ਹੀ ਚੰਗਾ ਕਰਮ ਵਾਲੀ ਨੂੰ ਲੱਗਾ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਸੋਹਣੀ ਹੈ ਨਿੱਕੀ ਜੀ ਫੇਸ ਦੀ।
ਦਿਖਾਓ ਇਧਰ, ਵੇਖੋ ਬੂਥੀ।
ਥਣ ਬਹੁਤ ਹੀ ਚੰਗਾ ਕਰਮ ਵਾਲੀ ਨੂੰ। ਬਾਕੀ ਵੇਖ ਲਓ, ਹੁਣੇ ਤੁਰਿਆ ਨਹੀਂ ਆਣ ਡਿਆ, ਚਵਾਈ ਦਾ ਟਾਈਮ ਹੋਇਆ ਹੀ ਆ।
ਚਵਾਈ ਦਾ ਟਾਈਮ ਹੋਇਆ ਆ, ਸਵੇਰੇ ਵੀ 6 ਵਜੇ ਚੋਈਆਂ, 6:15, ਤੇ ਹੁਣ ਵੀ ਇੰਨਾ ਟਾਈਮ ਹੋ ਗਿਆ ਆ।
ਹਾਂਜੀ ਹਾਂਜੀ, ਬਾਕੀ ਵੇਖ ਲਓ ਤੁਸੀਂ ਵੈੜ ਬਹੁਤ ਹੀ ਚੰਗੀ ਆ।
ਹਾਂਜੀ, ਤੇ ਟਾਈਮ ਤੋਂ ਮਿੰਟ ਨਹੀਂ ਗਾਂਹ ਪਛਾਉਣ ਦਿੰਦੀ।
ਹਾਂਜੀ,
ਇੱਧਰ ਆ ਜਾ,
ਦੋਵੇਂ ਵੈੜਾਂ ਟੋਪ ਕਲਾਸ ਹੈ, ਵੱਧ ਤੋਂ ਵੱਧ ਹੈ ਦੋਵੇਂ।
ਦਿਖਾਓ ਚੰਗੀ ਤਰ੍ਹਾਂ ਲੇਵਾ ਲਵਾ, ਇਧਰੋਂ ਵਿਰਲ ਵੁਰਲ ਦਿਖਾਓ ਥਣਾਂ ਦੀ। ਗਾਂਹ ਨੂੰ ਚੱਡਾ ਵੇਖੋ ਕਿੰਨਾ ਕਿੰਨਾ ਗਾਂਹ ਨੂੰ,
ਥਣਾ ਸਾਈਜ਼ ਗਿਆ ਬਹੁਤ ਹੀ ਚੰਗਾ ਹੈ ਜੀ।
ਤੇ ਕੱਦ ਵੇਖੋ ਬੱਚੀ ਦਾ,
ਕੱਦ ਵੀ ਬਹੁਤ ਚੰਗਾ, ਦੋਵਾਂ ਵੈੜਾਂ ਦਾ ਬਹੁਤ ਵਧੀਆ ਕੱਦ ਆ।
ਇਧਰ ਬੂਥੀ ਦਿਖਾਓ, ਆ ਵੇਖੋ।
ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੀ। ਰੇਟ ਵੀਰ ਜੀ ਇਹਦਾ?
ਰੇਟ ਵੀਰ ਜੀ ਵੱਛੀ ਤੇ ਹੈਗੀ 1.25 ਲੱਖ ਦੀ ਇਹ ਵੀ, 30 ਤੋਂ ਪਲੱਸ ਵੱਛੀ ਜਦੋਂ ਬਾਹਰੋਂ ਲਈਏ ਨਾ ਜਾ ਕੇ, ਲੋਕ ਕਹਿ ਦਿੰਦੇ ਆ 2-2 ਲੱਖ ਮੰਗਦੇ ਇਹੋ ਜਿਹੀ ਵੱਛੀ ਦਾ, ਤੇ ਵੱਛੀ ਦੇ ਦਾਂਗੇ ਆਪਾਂ 1,20,000 ਦੀ।
ਹਾਂਜੀ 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 ਹਾਂਜੀ, 1.20 ਦੀ ਕਰ ਦਿਓ ਜਾਇਜ਼।
ਹਾਂਜੀ, ਜਾਇਜ਼ ਕਰ ਦਈਏ, ਛੋੜ ਵਾਲਾ ਕੰਮ ਕਰ ਦਈਏ, 1.15 ਦੇ ਦਈਏ,
ਹਾਂਜੀ, ਛੋਟ ਵਾਲਾ ਕਰ ਦਿਓ। ਹਜ਼ਾਰ ਹੋਰ,
1.10 ਦੀ ਹਾਂ ਨਾ ਦੇਣੀ ਆ।
1.10 ਦੀ।
1.10 ਦੇ ਵਿੱਚੋਂ 1000 ਛੋੜ ਕਰਾਂਗੇ, 1,09,000 ਦੀ ਵੱਛੀ ਦੇਵਾਂ।
ਲਓ ਵੀ ਮਿੱਤਰੋ, ਬਹੁਤ ਹੀ ਜਾਇਜ਼ ਰੇਟ ਕਰਤਾ ਵੀਰ ਨੇ।
ਵੱਛੀ ਜਿੰਨੇ ਟਾਈਮ ਮਰਜ਼ੀ ਚਵਾ ਲੇ, ਜਿੰਨੇ ਟਾਈਮ ਮਰਜ਼ੀ ਚਵਾ ਕੇ ਖੜੇ ਰਹੋ।
25 26 ਵੀਰ ਜੀ ਨੇ ਆਂਦੇ ਵੀ ਤਿਆਰ ਆ, ਲੀਟਰ ਮਾਰਨ ਵਾਲਾ, 30 ਤੋਂ ਪਲੱਸ ਜਾਏਗੀ।
ਪਹਿਲੀ ਤੇ ਗੱਲ ਇਹ ਆ, ਉਧਰ ਵੇਖ ਲਓ ਥੱਲੇ ਇਦਾਂ ਬਹਿੰਦੇ ਜਾਓ ਭਾਵੇਂ। ਪਹਿਲੀ ਤੇ ਗੱਲ ਇਹ ਆ ਵੀ ਕੋਈ ਭੈਣ ਭਰਾ ਸਾਈ ਪਾ ਕੇ ਨਾ ਇੱਥੇ ਆਵੇ ਸਾਡੇ ਕੋਲ, ਰਾਤ ਸਾਡੇ ਕੋਲ ਰਵੇ, ਚੋ ਕੇ ਸਵੇਰੇ ਫੇਰ ਚੋ ਕੇ ਫੇਰ ਖੜੇ, ਪੂਰੀ ਤਸੱਲੀ ਕਰਕੇ।
ਹਾਂਜੀ, ਬਹੁਤ ਹੀ ਠੰਡੀ ਵੈੜ ਆ। ਹਾਂਜੀ, ਠੀਕ ਹੈ ਜੀ। ਹਾਂਜੀ, ਬਾਕੀ ਰੇਟ ਵੀ ਵੀਰ ਨੇ ਜਾਇਜ਼ ਕਰਤਾ 1,09,000। ਆ ਜਾਓ ਤੀਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਝੋਟੀ ਵੇਖੋ, ਵੇਖੋ
ਤੋਹਫਾ ਹੀ ਆ ਵੀਰ ਜੀ ਇਹ। ਸਿੰਗ ਕੁਆਲਿਟੀ ਬਹੁਤ ਹੀ ਵਧੀਆ।
ਇਹ ਹਰਿਆਣੇ ਦੀ ਕੱਟੀ ਆ ਵੀਰ ਜੀ, ਪਿਓਰ ਹਰਿਆਣੇ ਦੀ, ਕੋਈ ਇੱਧਰ ਦੀ ਕਹਿ ਦੇਗਾ ਤਾਂ ਫਰੀ ਦੇ ਦਾਂਗੇ।
ਜੈਡ ਬਲੈਕ ਕੱਟੀ ਆ। ਠੀਕ ਹੈ ਵੀਰ ਜੀ।
ਇਹ ਹੜਾਂ ਦੇ ਵਿੱਚੋਂ ਕੱਢ ਕੇ ਲਿਆਂਦੀ ਆ।
ਹਾਂਜੀ।
ਫੌਜੀ ਹੀ ਵੀਰ, ਉਹ ਕਹਿੰਦਾ ਵੀ ਮੈਂ 1,54,000 ਦੀ ਮੰਗਾਈ ਆ ਇਹ ਹਰਿਆਣੇ ਚੋਂ ਸਪੈਸ਼ਲ, ਤੇ ਦੁੱਧ 14 ਕਿਲੋ ਹੀ ਕੱਟੀ ਕੋ।
ਠੀਕ ਹੈ। ਠੀਕ ਹੈ। ਠੀਕ ਹੈ। ਹਾਂਜੀ।
ਹੁਣ ਹੜਾਂ ਦੇ ਵਿੱਚ ਬੱਚਾ ਬੁੱਚਾ ਵਿਚਾਰਿਆਂ ਕੋ ਮਰ ਗਿਆ ਆ, ਤੇ ਦੁੱਧ ਵੀ 8 8.5 ਕਿਲੋ, ਝੂਠ ਨਹੀਂ ਬੋਲ ਕੇ ਦੇਣੀ।
ਤੇ ਸੂਆ ਵੀਰ ਜੀ ਕਿੰਨਵਾਂ ਸੂਈ?
ਤੇ ਦੂਸਰੇ ਸੂਏ ਆ ਹੁਣ ਇਹ। ਵੇਖੋ ਕੁਆਲਿਟੀ ਝੋਟੀ ਦੀ,
ਦੂਸਰਾ ਸੂਆ। ਬਹੁਤ ਹੀ ਸ਼ਾਨਦਾਰ ਫੇਸ ਆ ਕੱਟੀ ਦਾ।
ਤੇ ਚੱਡਾ ਦਿਖਾਉਣੇ ਸਾਰਾ ਨਾੜਾਂ ਨਾਲ ਭਰਿਆ ਦਿਖਾਉਣੇ ਆ ਬਾਅਦ ਚ।
ਪਿੰਡਾ ਵੀ ਤੁਸੀਂ ਵੇਖ ਸਕਦੇ ਜੇ, ਨਾੜਾਂ ਹੀ ਨਾੜਾਂ ਸਾਰੇ ਪਿੰਡੇ ਦੇ ਵੀਰ ਜੀ।
ਆ ਵੇਖੋ ਸਾਰਾ ਨਾੜਾਂ ਨਾਲ, ਆ ਵੇਖੋ। 1,54,000 ਦੀ ਲਈ ਝੋਟੀ ਉਹਨਾਂ।
ਠੀਕ ਆ।
ਹਾਂ, ਤਾਂ ਹੈ ਵੀ ਮਤਲਬ ਦੇਸੀ ਕੋ ਕਹਿ ਦੇਗਾ ਨਾ, ਤੇ ਜੋ ਕੋ ਡਨ ਕਹੇਗਾ ਉਹ ਦਵਾਂਗੇ।
ਹਾਂਜੀ। ਠੀਕ ਆ।
ਹਾਂ, ਇੱਧਰ ਐਸ ਬੰਨੇ ਦੀ ਦਿਖਾਓ ਜਰਾ ਕੁ। ਮੰਨ ਲਓ ਆਪਾਂ ਕੋਈ ਤਾਂ ਹੁਣ ਚੋਣ ਦਾ ਹੀ ਟਾਈਮ ਹੋਇਆ। ਵੇਖੋ ਲੇਵਾ, ਇੱਧਰ ਵੇਖੋ, ਆ ਨਾੜਾਂ ਨਾਲ ਸਾਰਾ ਹੀ।
ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੇ।
ਆ ਵੇਖੋ, ਆ ਨਾੜਾਂ ਵੇਖੋ, ਵੇਖੋ।
ਥਣ ਵੀ ਬਹੁਤ ਵਧੀਆ ਤੇ ਹਵਾਨਾ ਵੀ ਸਾਰਾ ਨਾੜਾਂ ਨਾਲ ਭਰਿਆ।
ਤੇ ਠੰਡੀ ਬੜੀ ਆ, ਪਹਾੜੇ ਤੇ ਮਿਲਦੀ ਆ, ਸਾਡੇ ਕੋਲ ਅੱਜ ਹੀ ਆਈ ਆ।
ਦੁੱਧ ਵਾਲੀ ਝੋਟੀ ਆ। ਹਾਂਜੀ।
ਤੇ ਹੋ ਸਕਦਾ ਇੱਕ ਅੱਧਾ ਡੰਗ ਟੀਕਾ ਲਵਾਵੇ, ਤੇ ਜਿਹੜਾ ਭੈਣ ਭਰਾ ਖੜੂ ਉਹਦੇ ਕੋਲ ਵੀ ਜਾ ਕੇ ਇੱਕ ਅੱਧਾ ਡੰਗ ਲਵਾ ਸਕਦੀ ਆ, ਆਪਾਂ ਨਹੀਂ ਕਹਿਣਾ।
ਠੀਕ ਹੈ ਜੀ।
ਬਾਕੀ ਠੰਡੀ ਆ, ਜਾ ਕੇ ਮੁੜ ਕੇ ਇੱਕ ਅੱਧਾ ਡੰਗ ਕਰੂ ਫਿਰ ਪਹਾੜੇ ਤੇ ਲੱਗ ਜੂ।
ਹਾਂਜੀ। ਹਾਂਜੀ। ਖੋਲ ਦੇ ਵੀਰ ਜੀ।
ਤੇ ਦੁੱਧ ਹੁਣ ਇਹਦੇ ਕੋਲ ਕੋਈ ਜੇ ਸਹੀ ਜਿਹੜਾ ਪਾਣੀ ਵਰਗਾ 8 ਹੀ ਮੰਨ ਕੇ ਲਵੇ, 8.5 ਹੋਊਗਾ।
8 ਕਿਲੋ।
ਹਾਂ, ਤੇ 14 ਕਿਲੋ ਕੱਟੀ ਕੋ ਦੁੱਧ ਹੀ, 1,54,000 ਦੀ ਪਾਣੀ ਚੋਂ ਲਿਆਂਦੀ ਆ ਕੱਢ ਕੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂ, ਤੇ ਝੋਟੀ ਹੁਣ ਆਪਾਂ ਤੇ ਸੂਈ ਨੂੰ ਇਹਨੂੰ ਮਹੀਨੇ ਤੋਂ ਵੱਧ ਹੋ ਗਿਆ, ਐਵੇਂ ਨਹੀਂ ਕਹਿਣਾ 10 ਦਿਨ ਹੋ ਗਏ 15 ਦਿਨ ਹੋ ਗਏ ਆ, ਮਹੀਨੇ ਤੋਂ ਕੋਈ 5-7 ਦਿਨ ਉੱਤੇ ਹੀ ਆ, ਥੱਲੇ ਨਹੀਂ ਆ।
ਹੁਣ 8 ਕਿਲੋ ਵੀਰ ਜੀ ਕਹਿੰਦੇ ਮਿਣਨ ਵਾਲਾ ਦੁੱਧ ਆ। ਠੀਕ ਹੈ। ਠੀਕ ਹੈ ਵੀਰ ਜੀ।
ਹਾਂ, ਤੇ ਖੋਲ ਕੇ ਤੁਹਾਨੂੰ ਚੈੱਕ ਕਰਾਉਂਦੇ ਆ।
ਖੋਲ ਦੇ ਵੀਰ ਜੀ। ਬਹੁਤ ਹੀ ਸ਼ਾਨਦਾਰ ਝੋਟੀ ਹੈ ਜੀ। ਪਿੰਡੇ ਦੇ ਨਾੜਾਂ ਹੀ ਨਾੜਾਂ ਕਰਮਾਂ ਵਾਲੀ ਦੇ, ਵੇਖ ਸਕਦੇ ਜੀ ਤੁਸੀਂ। ਬਾਕੀ ਤੋਰਾ ਤੁਹਾਨੂੰ ਚੈੱਕ ਕਰਾਉਂਦੇ ਝੋਟੀ ਦਾ। ਕੱਦ ਕਾਠ ਵੀ ਬਹੁਤ ਚੰਗਾ ਝੋਟੀ ਦਾ। ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੀ, ਐ ਨਿੱਗਰ ਜਿਹੇ ਹਵਾਨੇ ਦੀ ਆ ਕਰਮਾਂ ਵਾਲੀ, ਬਹੁਤ ਹੀ ਵਧੀਆ ਹਵਾਨਾ।
ਫਿਕਸ ਆਰਡਰ ਦੀ ਆ।
ਹਾਂਜੀ।
ਇੱਧਰ ਵੇਖੋ,
ਸਿੰਗੀ ਥਾਣੀ ਵੀਰ ਜੀ ਰੁਪਈਆ ਨਹੀਂ ਲੰਘਦਾ, ਬਹੁਤ ਨਿੱਕੀ ਆ।
ਰੁਪਈਆ ਤੇ ਸ਼ਾਹੀ ਵੇਖੋ ਝੋਟੀ ਦੇ ਕਿੱਦਾਂ ਆਈ ਭੌਰ
ਹਾਂਜੀ। ਕਾਲੀ ਸ਼ਾਹ ਝੋਟੀ, ਬਾਕੀ ਕੱਦ ਕਾਠ ਵੀ ਬਹੁਤ ਵਧੀਆ।
ਬੰਨ ਦਈਏ,
ਬੰਦ ਹੋ ਵੀਰ ਜੀ। ਨਾੜਾਂ ਨਾਲ ਹੀ ਹਵਾਨਾ ਵੀ ਭਰਿਆ ਕਰਮਾਂ ਵਾਲੀ ਦਾ। ਬਾਕੀ ਪਿੱਠ ਪੂੜਾ ਤੁਸੀਂ ਚੈੱਕ ਕਰ ਸਕਦੇ ਜੀ, ਪੂਰੀ ਵੱਡੀ ਝੋਟੀ ਆ।
ਕੋਈ ਕਮੀ ਨਹੀਂ ਹੈਗੀ ਕਿਸੇ ਗੱਲੋਂ।
ਹਾਂਜੀ।
ਹਾਂ,
ਮੁੱਲ ਵੀਰ ਜੀ ਇਹਦਾ?
ਜਿਹੜਾ ਲੈ ਕੇ ਝੋਟੀ ਫੇਰ ਅਗਲੇ ਸੂਏ 2 ਲੱਖ ਦੀ ਆ, 2.25 ਦੀ।
ਹਾਂਜੀ।
ਹਾਂ, ਤੇ ਮੁੱਲ ਹੁਣ ਵੀਰ ਜੀ ਆਪਾਂ ਜਾਇਜ਼ ਹੀ ਕਰ ਦੇਣਾ ਇਹਦਾ, ਕੋਈ ਭੈਣ ਭਰਾ ਲੈ ਜੇ ਚਲੋ ਕੋਈ ਨਹੀਂ ਆ।
ਠੀਕ ਆ।
ਤੇ ਦੇ ਦਈਏ ਆਪਾਂ ਝੋਟੀ 95,000 ਦੀ।
95 ਦੀ ਮਾਨਤਾਨ
ਕਰ ਦਈਏ, ਦੱਸੋ ਜਿੰਨਾ ਦੇ ਕਰ ਦਿੰਦੇ।
ਕਰ ਦੋ। 5 ਛੱਡ ਦਈਏ।
90 ਦੀ ਦੇ ਦਈਏ, ਹੋਰ ਛੱਡ ਦਈਏ 2000 ਹੋਰ ਛੱਡ ਦਈਏ।
ਹਾਂਜੀ। 88।
ਹਾਂ, 87 86,000 ਦੀ ਦਵਾਂਗੇ।
ਇੱਕ ਹੋਰ। ਹਾਂਜੀ।
ਹਾਂ ਨਾ, 500 ਰੁਪਇਆ ਛੋੜ ਹੀ ਕਰਨੀ, ਮੇਰਾ ਵੀਰ ਉਹੋ ਹੀ ਫੋਨ ਲਾਵੇ ਜਿਹਨੂੰ ਵਾਰਾ ਖਾਂਦੀ ਹੈ।
86 ਦੀ। ਠੀਕ ਹੈ ਜੀ।
ਹਾਂ, 86,000 ਝੋਟੀ ਦਵਾਂਗੇ, ਝੋਟੀ 2 ਲੱਖ ਦੀ ਆ।
ਰੇਟ ਬਿਲਕੁਲ ਜਾਇਜ਼ ਆ ਵੀਰ ਜੀ। ਕੱਦ ਕਾਠ ਬਹੁਤ ਵਧੀਆ ਝੋਟੀ ਦਾ। ਬਾਕੀ 8 ਕਿਲੋ ਮਿਣਨ ਵਾਲਾ ਦੁੱਧ ਆ। ਸਿੰਗੀ ਸੁੰਗੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸ਼ਾਨਦਾਰ ਹੈ। ਆ ਜਾਓ ਹੁਣ ਚੌਥੇ ਨੰਬਰ ਤੇ। ਦੱਸੋ ਵੀਰ ਜੀ ਇਹਦੇ ਬਾਰੇ।
ਇਹ ਤੀਸਰੇ ਸੂਏ ਮੈਂਹ ਸੂਈ ਜੇ, ਮਹੀਨੇ ਦੀ ਸੂਈ, ਹਾ ਜੇ ਬੱਚਾ।
ਠੀਕ ਆ।
ਬੱਚਾ ਕੀ ਵੀਰ ਜੀ ਮਗਰ?
ਕੱਟਾ ਜੀ।
ਕੱਟਾ ਆ?
ਹਾਂ।
ਠੀਕ ਹੈ ਜੀ।
ਥਣ ਕੁਆਲਿਟੀ ਦਿਖਾਓ ਮੈਂਹ ਦੀ, ਹਵਾਨਾ ਹੁਵਾਨਾ ਦਿਖਾਓ ਜਰਾ ਕਿੱਦਾਂ ਸਾਫ ਆ।
ਨੋਕ ਵਾਲਾ ਥਣ ਆ, ਬਹੁਤ ਹੀ ਵਧੀਆ ਲੱਗਾ ਆ। ਚਵਾਈ ਵੀਰ ਜੀ ਇੱਕ ਨੰਬਰ?
ਚਵਾਈ ਇੱਕ ਨੰਬਰ ਆ।
ਹਾਂਜੀ।
9 ਲੀਟਰ ਦੁੱਧ ਆ ਥੱਲੇ ਇਹਦੇ।
ਠੀਕ ਆ।
ਜਿੰਨੇ ਟਾਈਮ ਕੋਈ ਮਰਜ਼ੀ ਚਵਾ ਲੇ।
9 ਲੀਟਰ ਮਿਣਨ ਵਾਲਾ ਵੀਰ ਜੀ ਨਹੀਂ ਆਂਦੇ ਦੁੱਧ ਆ। ਬਾਕੀ ਪਤਲੇ ਚੰਮ ਦੀ ਮੈਂਹ ਇਹ ਵੀ।
ਤੇ ਲੇਵਾ ਲੂਆ ਵੇਖੋ ਕਿੱਦਾਂ ਖੁੱਲੇ ਲੇਵੇ ਦੀ ਆ।
ਬਹੁਤ ਹੀ ਵਧੀਆ।
ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਕੱਦ ਕਾਠ ਇਹਦਾ ਵੀ ਚੰਗਾ ਆ।
ਵੱਡੀ ਹੈ ਮੈਂਹ।
ਬਾਕੀ ਪਿੱਠ ਪੂੜਾ ਵੀ ਬਹੁਤ ਵਧੀਆ, ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੀ।
ਬੰਦ ਗਏ।
ਬੰਦ ਹੋ ਬੰਦ। ਥਣ ਬਹੁਤ ਹੀ ਚੰਗਾ ਲੱਗਾ ਕਰਮਾਂ ਵਾਲੀ, ਨੋਕ ਵਾਲਾ ਥਣ ਆ।
ਬੜੀ ਜ਼ਿਆਦਾ ਚੰਗੀ ਮੈਂਹ ਆ।
ਹਾਂਜੀ। ਇਧਰੋਂ ਵੀ ਤੁਸੀਂ ਦੇਖ ਸਕਦੇ ਜੀ। ਬਾਕੀ ਵੀਰ ਜੀ ਮੁੱਲ ਇਹਦਾ?
ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਕਰਾਂਗੇ।
ਕਿੰਨਾ?
ਦੇ ਦਈਏ 80 ਦੀ।
ਕਰ ਦੋ ਜਾਇਜ਼ ਜੀ।
75 ਦੀ।
ਦੋ ਹੋਰ।
70 ਦੀ ਪੂਰੇ ਦੀ।
70 ਦੀ?
ਹਾਂ।
ਠੀਕ ਹੈ ਜੀ।
ਉਹ 'ਚੋਂ ਵੀ 1000 ਛੱਡ ਦਿੰਨੇ ਆ।
1000?
ਦੋ ਹੀ ਛੱਡ ਦਿੰਨੇ ਆ।
68?
68 ਦੀ, 1000 ਹੋਰ ਛੋੜ।
67?
67,000 ਦੀ ਮੈਂਹ ਦੇਣੀ।
ਲਓ ਵੀ ਮਿੱਤਰੋ, 67 ਦੀ ਵੀਰ ਨੇ ਸੇਲ ਕਰਤੀ ਆ।
ਵਾਲਾ ਲਾਵੇ।
ਬਹੁਤ ਹੀ ਜਾਇਜ਼ ਰੇਟ ਕਰਤਾ ਤੇ ਥਣ ਬਹੁਤ ਹੀ ਚੰਗਾ ਲੱਗਾ ਕਰਮਾਂ ਵਾਲੀ ਨੂੰ। ਬਾਕੀ ਕੱਦ ਪੱਖੋਂ ਵੀ ਬਹੁਤ ਵਧੀਆ ਹੈ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੈੜਾਂ ਵੀ ਬਹੁਤ ਸ਼ਾਨਦਾਰ ਆ। ਵੀਡੀਓ ਪੂਰਾ ਵੇਖਣ ਲਈ ਧੰਨਵਾਦ।